ਬੰਦਾ ਗੱਡੀ ਚਲਾ ਰਿਹਾ ਸੀ, ਡਰਾਈਵ ਕਰ ਰਿਹਾ ਸੀਗਾ, ਉਹਦੇ ਡੈਸ਼ ਕੈਮਰੇ ਦੀ ਵੀ ਵੀਡੀਓ ਚੈੱਕ ਕੀਤੀ ਜਾਵੇ ਕਿ ਬੰਦੇ ਉਹ ਸੁੱਤੇ ਸੀ, ਉਹਨਾਂ ਡਰਿੰਕ ਕੀਤੀ ਸੀ, ਡਰਾਈਵ ਕਰ ਰਹੇ ਸੀਗੇ। ਦੂਸਰੇ ਜਿਹੜੀ ਗੱਡੀ ਵੱਜੀ ਆ, ਜਿਹੜੀ ਬਲੈਕ ਰੰਗ ਦੀ ਗੱਡੀ ਵੱਜ ਰਹੀ ਨਾ ਵਿੱਚ, ਉਹਦੇ ਵਿੱਚ ਸ਼ਰਾਬ ਦੀਆਂ, ਹਾਂ ਟਰੱਕ ਵੱਜੀ ਆ, ਉਹ 'ਚ ਸ਼ਰਾਬ ਦੀਆਂ ਬੋਤਲਾਂ ਪਾਈਆਂ ਗਈਆਂ ਵਾ। ਉਹ ਕਿਤੇ ਨਾ ਕਿਤੇ ਪੁਲਿਸ ਨੇ ਸਾਰੀਆਂ ਵੀਡੀਓ ਬਣਾਈਆਂ, ਉਹ ਵੀਡੀਓ ਵੀ ਇਹਨਾਂ ਨੂੰ ਜਾਰੀ ਕਰਨੀ ਚਾਹੀਦੀਆਂ ਸੀਗੀਆਂ। ਜਿਹੜਾ ਟਰਾਲਾ ਉਹਨੂੰ ਦਿਖਿਆ ਨਹੀਂ ਪਿੱਛੇ ਕਿ ਪਿੱਛੇ 100 ਗੱਡੀਆਂ ਹੋਰ ਵੀ ਆ ਰਹੀਆਂ ਸੀ, ਇਕੱਲਾ ਇਹ ਥੋੜ੍ਹੀ ਆ ਰਿਹਾ ਸੀਗਾ, ਪਿੱਛੇ ਗੱਡੀਆਂ ਹੋਰ ਵੀ, ਉਹਨਾਂ ਨੇ ਬ੍ਰੇਕ ਮਾਰੀ ਹੈ, ਇਕੱਲਾ ਇਹ ਇਹਨੂੰ ਕਿਉਂ ਨਹੀਂ ਇਕੱਲਾ ਇਹ ਦਿਖੀ? ਹਰਜਿੰਦਰ ਦੇ ਹੱਥ ਘੜੀਆਂ ਐਵੇਂ ਲਾਈਆਂ ਜਿਵੇਂ ਬਹੁਤ ਵੱਡਾ ਬੰਦਾ ਉਹ ਕ੍ਰਿਮੀਨਲ ਹੋਵੇ, ਉਹ ਬੜਾ ਤਕੜਾ ਉਹਨੇ ਕ੍ਰਾਈਮ ਕਰਤਾ ਵਾ। ਜੇਕਰ ਮੰਨਦੇ ਰੋਡ ਐਕਸੀਡੈਂਟ ਹੋ ਗਿਆ ਵਾ, ਪਰ ਉਹ ਚੀਜ਼ਾਂ ਉਹਦਾ ਜਿਹੜਾ ਬਿਹੇਵ ਕੀਤਾ, ਦਸਤਾਰ ਲਾਹ ਕੇ, ਕੜਾ ਲਾਹ ਕੇ ਉਹਨੂੰ ਪੇਸ਼ ਇਸ ਤਰੀਕੇ ਨਾਲ ਕੀਤਾ ਜਾ ਰਿਹਾ, ਕਦੀ ਉਹਨੂੰ ਫਲੋਰੀਡਾ ਤੋਂ ਕੈਨੇਡਾ, ਆਪਣਾ ਦੂਜਾ ਫਲੋਰੀਡਾ ਤੋਂ ਕੈਲੀਫੋਰਨੀਆ ਲਿਆ ਜਾਇਆ ਜਾ ਰਿਹਾ, ਉਸ ਤਰੀਕੇ ਨਾਲ ਉਹ ਚੀਜ਼ਾਂ ਨਿੰਦਣਯੋਗ ਹੈ ਕਿ ਇਸ ਤਰੀਕੇ ਨਾਲ ਉਹਨੂੰ ਨਾ ਜਿਹੜਾ ਵਾ ਪੇਸ਼ ਕੀਤਾ ਜਾਵੇ। ਇੱਕ ਸਿਰ 'ਤੇ ਪਟਕੀ ਨਹੀਂ ਦੇ ਸਕਦੇ ਕਿ ਉਹਦਾ ਜਿਹੜਾ ਵਾ ਇੱਥੇ ਮੰਨ ਲਓ ਕਿ ਆਪਾਂ ਜੇ ਜੂੜਾ ਸਿਰ 'ਤੇ ਰੱਖਿਆ ਉਹਨੇ ਤੇ ਉਹ ਉਹਦਾ ਗੁਨਾਹ ਹੋ ਗਿਆ ਵਾ।
ਦੇਖੋ, ਅਪਮਾਨ ਕੀਤਾ ਗਿਆ, ਬੇਅਦਬੀ ਕੀਤੀ।
ਬਹੁਤ ਜ਼ਿਆਦਾ ਬੇਅਦਬੀ ਹੋਈ ਆ, ਕਿਉਂਕਿ ਜਿਹੜੇ ਪੰਜਾਬੀ ਜਾ ਕੇ ਪ੍ਰਦੇਸ਼ਾਂ 'ਚ ਕੰਮ ਕਰਦੇ ਨੇ, ਉਹਦੇ ਵੱਲ ਦੇਖ ਕੇ ਹੋਰ ਕਿਹੜਾ ਪਰਦੇਸੀ ਜਾ ਕੇ ਪ੍ਰਦੇਸ਼ ਕੰਮ ਕਰੇਗਾ? ਪੰਜਾਬ 'ਚ ਅੱਗੇ ਰੁਜ਼ਗਾਰ ਨਹੀਂ ਰਹਿ ਗਿਆ ਸਾਡੇ, ਪ੍ਰਵਾਸੀਆਂ ਨੂੰ ਤਾਂ ਕੰਮ ਦਿੱਤਾ ਜਾ ਰਿਹਾ ਇੱਥੇ, ਬੈਂਕਾਂ ਦੇ ਵਿੱਚ ਪ੍ਰਵਾਸੀ ਪੈ ਗਏ ਨੇ, ਹੋਰ ਥਾਵਾਂ 'ਤੇ ਆ ਕੇ ਸਾਡੇ ਸਾਰੇ ਇੱਥੇ ਆ ਕੇ ਕੰਮ ਸਾਰੇ ਪ੍ਰਵਾਸੀ ਵਸ ਗਏ ਨੇ ਅਤੇ ਪੰਜਾਬੀਆਂ ਵਾਸਤੇ ਕੰਮ ਰਹਿ ਨਹੀਂ ਗਿਆ ਵੈਸੇ ਵੀ। ਉਹ ਕਹਿ ਰਹੇ ਸੀ ਕਿ ਤੁਹਾਡੇ ਪੇਜ ਨਾਂ ਦੇ ਉੱਪਰ ਜਿਹੜੀ ਫੰਡਿੰਗ ਇਕੱਠੀ ਹੋ ਰਹੀ ਆ ਅਤੇ ਪੇਜ ਪਰਿਵਾਰ ਦੇ ਨਾਂ 'ਤੇ ਬਣਾਏ ਜਾ ਰਹੇ ਨੇ ਕਿ ਇਹ ਪਰਿਵਾਰਕ ਮੈਂਬਰਾਂ ਨੂੰ ਸਹਾਇਤਾ ਦੀ ਲੋੜ ਆ, ਪਰਿਵਾਰਕ ਮੈਂਬਰ ਤੰਗ ਨੇ, ਇਸ ਤਰੀਕੇ ਦੀਆਂ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਸੀਗੀਆਂ। ਪਰ ਮੈਂ ਉਹ ਕਲੀਅਰ ਕਰ ਦੇਣਾ ਚਾਹੁੰਦਾ, ਪਰਿਵਾਰ ਨੇ ਆਪਣਾ ਨਾਂ ਦੇ ਅਕਾਊਂਟ ਦਿੱਤਾ, ਨਾ ਹਾਲੇ ਤੱਕ ਕੋਈ ਆਪਣਾ ਬਿਆਨ ਸਾਹਮਣੇ ਆਇਆ ਵਾ, ਇਸ ਤਰੀਕੇ ਦਾ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ।
ਕਹਿੰਦੇ ਵੀ ਇੰਗਲਿਸ਼ ਹੈ ਜਿਹੜੀ ਉਸ ਨੂੰ ਸਮਝ ਨਹੀਂ ਆ ਰਹੀ ਹੈਗੀ, ਟਰਾਂਸਲੇਟਰ ਰੱਖਣਾ ਪੈ ਰਿਹਾ ਵਾ। ਵੀ ਉਹ ਸਵਾਲ ਇਹ ਖੜੇ ਕੀਤੇ ਜਾ ਰਹੇ ਅਮਰੀਕਾ ਵਿੱਚ ਜਿਹੜੇ ਕਹਿ ਦਈਏ ਵੀ ਗੋਰੇ ਨੇ ਜਾਂ ਫਿਰ ਕਈ ਲੋਕ ਅਜਿਹੇ ਨੇ ਜਿਹੜੇ ਚੰਗਾ ਨਹੀਂ ਸਮਝਦੇ ਹੈਗੇ ਪੰਜਾਬੀਆਂ ਨੂੰ, ਉਹ ਕਹਿੰਦੇ ਵੀ ਪੰਜਾਬੀ ਨਹੀਂ ਸਮਝ ਆ ਰਹੀ ਇਸ ਨੂੰ, ਵੀ ਇਹ ਕਿਵੇਂ ਸਾਈਨ ਬੋਰਡ ਪੜ੍ਹ ਰਿਹਾ ਸੀ।
ਕੀ ਬੀਤ ਰਹੀ ਆ, ਆਪਾਂ ਵੀਡੀਓ ਦੇਖੀਆਂ, ਉਹ ਚਿਹਰਾ ਤਾਂ ਨਹੀਂ ਚੁੱਕ ਰਿਹਾ, ਉਹਦਾ ਚਿਹਰੇ ਥੱਲੇ ਝੁਕਿਆ ਹੋਇਆ ਵਾ, ਉਹ ਤਾਂ ਆਪਣਾ ਦੇਖ ਹੀ ਨਹੀਂ ਰਿਹਾ ਕਿਉਂ ਫੋਟੋਆਂ ਦੇ ਵਿੱਚ, ਉਹ ਬਿਆਨ ਬੋਲ ਨਹੀਂ ਰਿਹਾ ਗਾੜੀ, ਉਹ ਬੋਲੂ ਗਾੜੀ ਕੀ ਹਲੇ ਉਹਨੂੰ ਤਾਂ ਪਤਾ ਨਹੀਂ ਲੱਗਣ ਡਿਆ ਕਿ ਮੇਰੇ ਨਾਲ ਹੋਇਆ ਕੀ ਆ।
ਸਤਿ ਸ਼੍ਰੀ ਅਕਾਲ ਜੀ, ਮਿੱਟੀ ਦੇ ਨਾਲ ਜੁੜ ਚੁੱਕੇ ਹੋ ਤੁਸੀਂ, ਮੈਂ ਹਾਂ ਗੁਰਦੀਪ ਸਿੰਘ ਲੰਮੇ। ਹਰਜਿੰਦਰ USA ਪਹੁੰਚਦਾ ਹੈ, USA ਆਪਣੀ ਜ਼ਿੰਦਗੀ ਸਵਾਰਨ ਦੇ ਲਈ ਜਾਂਦਾ ਹੈ, ਲੇਕਿਨ ਉੱਥੇ ਅਜਿਹੀ ਦੁਰਘਟਨਾ ਵਾਪਰਦੀ ਹੈ ਉਸ ਦੇ ਨਾਲ ਕਿ ਉਸ ਨੂੰ ਉੱਥੇ 45 ਸਾਲ ਦੀ ਸਜ਼ਾ ਜੋ ਦੱਸੀ ਜਾ ਰਹੀ ਹੈ ਵੀ ਹੋ ਸਕਦੀ ਹੈ। ਹਾਲਾਂਕਿ ਇਸ ਦੇ ਵਿੱਚ ਕੋਈ ਪੁਸ਼ਟੀ ਨਹੀਂ ਹੋ ਸਕੀ ਹੈ ਵੀ ਕਿੰਨੀ ਸਜ਼ਾ ਹੋਣੀ ਹੈ, ਲੇਕਿਨ ਇਸ ਦੇ ਨਾਲ ਪਰਿਵਾਰਕ ਮੈਂਬਰ, ਅਸਾਂ ਪੰਜਾਬ ਦੇ ਵਿੱਚ ਤਰਨਤਾਰਨ ਸਾਹਿਬ ਦੇ ਵਿੱਚ ਅਸੀਂ ਪਹੁੰਚੇ ਹਾਂ ਔਰ ਪਰਿਵਾਰਕ ਮੈਂਬਰ ਨੇ ਜਿਹੜੇ ਬਹੁਤ ਦੁਖੀ ਨੇ ਔਰ ਰਿਸ਼ਤੇਦਾਰ ਵੀ ਦੁਖੀ ਨੇ ਕਿ ਹਰਜਿੰਦਰ ਨੂੰ ਕਿਸ ਤਰੀਕੇ ਨਾਲ ਇਸ ਮਸਲੇ ਦੇ ਵਿੱਚੋਂ ਕੱਢਿਆ ਜਾਵੇ।
ਤਾਂ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਰਿਸ਼ਤੇਦਾਰ ਸਾਡੇ ਨਾਲ ਇਸ ਵੇਲੇ ਮੌਜੂਦ ਨੇ। ਦਿਲਬਾਗ ਜੋਹਲ ਜੀ, ਜੋਹਲ ਸਾਹਿਬ, ਸਭ ਤੋਂ ਪਹਿਲਾਂ ਦੱਸੋ ਕਿ ਇਸ ਵੇਲੇ ਹਾਲਾਤ ਕੀ ਨੇ ਪਰਿਵਾਰ ਦੇ, ਵੀ ਪਰਿਵਾਰ ਗੱਲ ਨਹੀਂ ਕਰ ਰਿਹਾ ਹੈਗਾ ਮੀਡੀਆ ਦੇ ਨਾਲ ਵੀ, ਮਾਤਾ ਜੀ ਵੀ ਬਜ਼ੁਰਗ ਨੇ, ਨਾ ਭਰਾ ਗੱਲ ਕਰ ਰਹੇ ਨੇ, ਹਾਲਾਤ ਕੀ ਨੇ ਘਰ ਦੇ?
ਹਾਲਾਤ ਗੱਲ ਕੀਤੀ ਜਾਵੇ ਤੇ ਬਹੁਤ ਜ਼ਿਆਦਾ ਕੰਡੀਸ਼ਨ ਸੀਰੀਅਸ ਹੈਗੀ ਮਾਤਾ ਦੀ, ਤੇ ਕਿਉਂਕਿ ਜਿਹੜੀ ਇਸ ਤਰੀਕੇ ਨਾਲ ਜਦੋਂ ਇੱਕ, ਕਿਉਂਕਿ ਵਿਦੇਸ਼ਾਂ ਦੇ ਵਿੱਚ ਜਦੋਂ ਆਪਾਂ ਕੰਮ ਕਰਦੇ ਹਾਂ ਤੇ ਜਦੋਂ ਆਪਣੀ ਜਾਨ ਸਹਿਕਦੀ ਰਹਿੰਦੀ ਆ, ਆਪਾਂ ਜਦੋਂ ਪਤਾ ਹੁੰਦਾ ਵਾ ਕਿ ਸਾਡਾ ਬੱਚਾ ਵਿਦੇਸ਼ ਵਿੱਚ ਹੈ, ਤੇ ਆਪਾਂ ਮਾਵਾਂ ਅਰਦਾਸ ਕਰਦੀਆਂ ਨੇ ਕਿ ਸਹੀ ਸਲਾਮਤ ਬੱਚਾ ਸਾਡਾ ਜਿਸ ਤਰੀਕੇ ਨਾਲ ਜਾ ਰਿਹਾ ਤਾਂ ਉਸ ਤਰੀਕੇ ਦੇ ਨਾਲ ਹੀ ਉਹ ਵਾਪਸ ਘਰ ਆਵੇ। ਤੇ ਜਦੋਂ ਇਸ ਤਰ੍ਹਾਂ ਦੀ ਕਿਤੇ ਕਿਤੇ ਖਬਰ ਮਿਲ ਜਾਣੀ ਕਿ ਉਸ ਨੂੰ 45 ਸਾਲ ਦੀ ਸਜ਼ਾ ਹੋ ਗਈ ਹੈ ਜੀ, ਉਸ ਤੋਂ ਰੋਡ ਐਕਸੀਡੈਂਟ ਹੋ ਗਿਆ, ਤਾਂ ਪਰਿਵਾਰ ਦੀ ਬਹੁਤ ਜ਼ਿਆਦਾ ਮੰਦੀ ਹਾਲਤ ਇਸ ਵਕਤ।
ਇੱਕ ਨਾ ਪਟੀਸ਼ਨ ਦੀ ਗੱਲ ਚੱਲ ਰਹੀ ਹੈ ਸੋਸ਼ਲ ਮੀਡੀਆ ਤੇ, ਮੈਂ ਸਰਪੰਚ ਸਾਹਿਬ ਨਾਲ ਵੀ ਗੱਲ ਕਰ ਰਿਹਾ ਪਿਆ ਸੀ ਵੀ ਐਵੇਂ ਦੀਆਂ ਖਬਰਾਂ ਆ ਰਹੀਆਂ ਨੇ, ਪਟੀਸ਼ਨ ਦਾਇਰ ਕੀਤੀ ਜਾ ਰਹੀ ਹੈ ਤੇ ਫੰਡ ਇਕੱਠੇ ਕੀਤੇ ਜਾ ਰਹੇ, ਇਹ ਗੱਲ ਸੱਚੀ ਹੈ ਇਸ ਚੀਜ਼ ਤੇ?
ਜਿਹੜੀ ਜੀ ਪਟੀਸ਼ਨ ਦੀ ਗੱਲ ਹੈਗੀ ਆ, ਤੇ ਪਟੀਸ਼ਨ ਦੇ ਵਿੱਚ ਸੱਚਾਈ ਇਹ ਹੈ ਕਿ ਇਹ ਜਿਹੜਾ ਮੇਰੀ ਉਧਰ ਰਾਤ ਵੀ ਗੱਲ ਹੋਈ ਸੀਗੀ ਆਸਟ੍ਰੇਲੀਆ ਦੇ ਵਿੱਚ, ਤੇ ਉਹਨਾਂ ਨੇ ਤਰਨਤਾਰਨ ਸੰਬੰਧਿਤ ਨਾਲ ਕੋਈ ਦੋ ਲੜਕੀਆਂ ਨੇ, ਉਹਨਾਂ ਵੱਲੋਂ ਕੋਈ ਜਿਹੜੀ ਸਾਈਨ ਮੁਹਿੰਮ ਜਿਹੜੀ ਚਲਾਈ ਹੋਈ ਹੈ, ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਹੁਣ ਵੀ ਉਹਨਾਂ ਦੇ ਪਰਿਵਾਰਕ ਮੈਂਬਰ ਸਾਨੂੰ ਮਿਲਣ ਵਾਸਤੇ ਆ ਰਹੇ ਨੇ, ਤੇ ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਦੇ ਵਿੱਚ ਜਿਹੜਾ ਵਾ ਕੀ ਗੱਲਬਾਤ ਚੱਲ ਰਹੀ ਹੈ। ਬਾਕੀ ਕਿਉਂਕਿ ਜਿਹੜਾ ਪੰਜਾਬ ਦੇ ਵਿੱਚ ਆਪਣਾ ਮੀਡੀਆ ਵਿਖਾ ਰਿਹਾ ਵਾ ਤੇ ਉਹ ਸਾਰਾ ਕੁਝ ਪੋਜ਼ੀਟਿਵ ਦਿਖਾ ਰਿਹਾ ਵਾ, ਤੇ ਬਹੁਤ ਵਧੀਆ ਸਾਨੂੰ ਸਹਿਯੋਗ ਮਿਲ ਰਿਹਾ। ਤੇ ਬਾਹਰ ਜਿਹੜੇ ਵਿਦੇਸ਼ਾਂ ਵਿੱਚ ਪੇਜ ਚੱਲ ਰਹੇ ਨੇ ਉਹਨਾਂ ਦੇ ਵਿੱਚ ਕੀ ਚੱਲ ਰਿਹਾ ਉਸ ਬਾਰੇ ਸਾਨੂੰ ਕੁਝ ਇਸ ਬਾਰੇ ਨੌਲੇਜ ਨਹੀਂ ਹੈਗੀ। ਜੇਕਰ ਗੱਲ ਕੀਤੀ ਜਾਵੇ ਫੰਡਿੰਗ ਦੀ, ਜਿਹੜੀ USA ਦੇ ਵਿੱਚ ਇਹ ਅੱਜ ਤੋਂ 3 ਦਿਨ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ 174 75 ਦੇ ਕਰੀਬ ਜਿਹੜੇ ਪੇਜ ਸਾਨੂੰ ਪਤਾ ਲੱਗਾ ਸੀਗਾ ਉੱਧਰ ਰੇਡੀਓ ਚੈਨਲ ਦੇ ਜ਼ਰੀਏ ਕਿ ਜਿਹੜਾ ਉੱਧਰ ਰੇਡੀਓ ਚੈਨਲ ਤੋਂ ਕਾਲ ਆਈ ਸੀਗੀ, ਉਹ ਕਹਿ ਰਹੇ ਸੀ ਕਿ ਤੁਹਾਡੇ ਪੇਜ ਨਾਂ ਦੇ ਉੱਪਰ ਜਿਹੜੀ ਫੰਡਿੰਗ ਇਕੱਠੀ ਹੋ ਰਹੀ ਆ ਤੇ ਪੇਜ ਪਰਿਵਾਰ ਦੇ ਨਾਂ ਤੇ ਬਣਾਏ ਜਾ ਰਹੇ ਨੇ ਕਿ ਇਹ ਪਰਿਵਾਰਕ ਮੈਂਬਰਾਂ ਨੂੰ ਸਹਾਇਤਾ ਦੀ ਲੋੜ ਆ, ਪਰਿਵਾਰਕ ਮੈਂਬਰ ਤੰਗ ਨੇ। ਇਸ ਤਰੀਕੇ ਦੀਆਂ ਵੀਡੀਓ ਕਾਫੀ ਵਾਇਰਲ ਹੋ ਰਹੀਆਂ ਸੀਗੀਆਂ, ਪਰ ਮੈਂ ਉਹ ਕਲੀਅਰ ਕਰ ਦੇਣਾ ਚਾਹੁੰਦਾ, ਪਰਿਵਾਰ ਨੇ ਆਪਣਾ ਨਾਂ ਦੇ ਅਕਾਊਂਟ ਦਿੱਤਾ, ਨਾ ਹਾਲੇ ਤੱਕ ਕੋਈ ਆਪਣਾ ਬਿਆਨ ਸਾਹਮਣੇ ਆਇਆ ਵਾ ਇਸ ਤਰੀਕੇ ਦਾ, ਕਿਸ ਤਰ੍ਹਾਂ ਦੀ ਕੋਈ ਗੱਲਬਾਤ ਸਾਹਮਣੇ ਨਹੀਂ ਆਈ, ਤੇ ਨਾ ਪਰਿਵਾਰ ਨੂੰ ਪ੍ਰਮਾਤਮਾ ਜ਼ਰੂਰਤ ਇਵੇਂ ਦੀ ਪਾਵੇ, ਕਿਉਂਕਿ ਅਰਦਾਸ ਇਹੋ ਸਾਰੇ ਪੰਜਾਬੀ ਕਰ ਰਿਹਾ ਕਿ ਆਪ ਸਹੀ ਸਲਾਮਤ ਹਰਜਿੰਦਰ ਜਿਹੜਾ ਉਹ ਘਰ ਵਾਪਸ ਆ ਜੇ, ਜਾਂ ਡਿਪੋਰਟ ਕਰ ਦਿੱਤਾ ਜਾਵੇ, ਜਾਂ ਉਹ ਜੇਕਰ ਸਜ਼ਾ ਹੁੰਦੀ ਵੀ ਹੈ ਥੋੜ੍ਹੀ ਬਹੁਤੀ ਹੋਵੇ ਐਵੇਂ ਕਿ ਜਿਹੜਾ ਨਾਮ ਮਾਤਰ ਜਿੰਨਾ ਕੁ ਨੇ ਜੁਰਮ ਕੀਤਾ, ਕਿਉਂਕਿ ਜਿਹੜਾ ਕਤਲ ਦਾ ਇਲਜ਼ਾਮ ਲੱਗਣਾ ਉਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਗਲਤ ਚੀਜ਼ ਆ, ਕਿਉਂਕਿ ਕਤਲ ਉਹ ਹੁੰਦਾ ਵਾ ਜਿਹੜਾ ਆਪਾਂ ਕਿਸੇ ਨੂੰ ਜਾਣ ਬੁੱਝ ਕੇ ਮਾਰਨਾ, ਕਿ ਇਰਾਦਾ ਕਤਲ ਕਿੱਦਾਂ ਕਹਿ ਦਿੰਦੇ ਆ ਕਿ 307 ਲੱਗ ਜਾਂਦੀ ਆਪਣੇ ਇੱਥੇ, ਜਾਂ ਹੁਣ ਚੇਂਜ ਹੋ ਗਈਆਂ, ਜਾਂ ਕਤਲ ਕਹਿ ਦੇਣਾ ਕਿਸੇ ਨੂੰ ਕਿ ਕਤਲ ਉਹ ਹੁੰਦਾ ਗੋਲੀ ਮਾਰ ਕੇ ਕਰਨਾ, ਜਾਂ ਕਿਸੇ ਸਿਰ 'ਚ ਡੰਡਾ ਮਾਰ ਕੇ ਮਾਰ ਦੋ ਉਹਨੂੰ ਬੰਦਾ ਮਰ ਜਾਂਦਾ। ਪਰ ਇਹ ਰੋਡ ਐਕਸੀਡੈਂਟ ਆ, ਇਹ ਐਕਸੀਡੈਂਟ ਨੂੰ ਆਪਾਂ ਉਸ ਤਰੀਕੇ ਨਾਲ ਲਓ ਕਿ ਯੂ ਟਰਨ ਉਹਨੇ ਗਲਤ ਲਿਆ ਵਾ, ਤੇ ਯੂ ਟਰਨ ਲੈ ਕੇ ਤੇ ਉਸ ਦੇ ਨਾਲ ਜਿਹੜੀ ਉਹ ਉਹਨਾਂ ਦੀ ਤਿੰਨ ਜਿਹੜੀਆਂ ਕੀਮਤੀ ਜਾਨਾਂ ਗਈਆਂ ਨੇ। ਸਾਨੂੰ ਜਿੰਨਾ ਦੁੱਖ ਹਰਜਿੰਦਰ ਦਾ, ਓਨਾ ਸਾਨੂੰ ਉਹ ਕੀਮਤੀ ਜਾਨਾਂ ਦਾ ਦੁੱਖ ਵੀ ਜਿਹੜੀਆਂ ਇਸ ਦੁਨੀਆ ਤੋਂ ਜਾ ਚੁੱਕੀਆਂ। ਤੇ ਪਰ ਜਿਹੜਾ ਚੀਜ਼ਾਂ ਹਰਜਿੰਦਰ ਦੇ ਨਾਲ ਬੀਤੀਆਂ ਵਾ, ਉਸ ਸਮੇਂ ਹਰਜਿੰਦਰ ਨੇ ਜਿਹੜੀ ਗੱਲ ਕੀਤੀ ਆ ਬ੍ਰਦਰ ਦੇ ਨਾਲ ਕਿ ਉਹ ਜਦੋਂ ਟਰਾਲਾ ਵੱਜਦਾ ਵਾ, ਉਹ ਸਾਰੀ ਗੱਲਬਾਤ ਹੁੰਦੀ ਹੈ, ਉਹ ਭਰਾ ਦੇ ਨਾਲ ਡਿਸਕਸ ਕੀਤੀ ਆ ਕਿ ਮੇਰੇ ਨਾਲ ਇਹ ਗੱਲਬਾਤ ਹੋ ਗਈ ਹੈ। ਉਸ ਤੋਂ ਬਾਅਦ ਦੱਸਿਆ ਜਾ ਰਿਹਾ ਸੀਗਾ ਕਿ ਸ਼ਰਾਬ ਦੀਆਂ ਬੋਤਲਾਂ ਵੀ ਉਹਨਾਂ ਦੀ ਗੱਡੀ ਵਿੱਚ ਨਿਕਲੀਆਂ, ਜਿਹੜੇ ਬੰਦੇ ਡਰਾਈਵ ਕਰ ਰਹੇ ਸੀਗੇ ਦੂਸਰੇ, ਜਿਹੜੀ ਗੱਡੀ ਵੱਜੀ ਆ, ਜਿਹੜੀ ਬਲੈਕ ਰੰਗ ਦੀ ਗੱਡੀ ਵੱਜ ਰਹੀ ਨਾ ਵਿੱਚ, ਉਹਦੇ ਵਿੱਚ ਸ਼ਰਾਬ ਦੀਆਂ, ਹਾਂ ਟਰੱਕ ਵੱਜੀ ਆ, ਉਹ 'ਚ ਸ਼ਰਾਬ ਦੀਆਂ ਬੋਤਲਾਂ ਪਾਈਆਂ ਗਈਆਂ ਵਾ। ਉਹ ਕਿਤੇ ਨਾ ਕਿਤੇ ਪੁਲਿਸ ਨੇ ਸਾਰੀਆਂ ਵੀਡੀਓ ਬਣਾਈਆਂ, ਉਹ ਵੀਡੀਓ ਵੀ ਇਹਨਾਂ ਨੂੰ ਜਾਰੀ ਕਰਨੀ ਚਾਹੀਦੀਆਂ ਸੀਗੀਆਂ। ਫਿਰ ਹਰਜਿੰਦਰ ਦੇ ਹੱਥ ਘੜੀਆਂ ਐਵੇਂ ਲਾਈਆਂ ਜਿਵੇਂ ਬਹੁਤ ਵੱਡਾ ਬੰਦਾ ਉਹ ਕ੍ਰਿਮੀਨਲ ਹੋਵੇ, ਉਹ ਬੜਾ ਤਕੜਾ ਉਹਨੇ ਕ੍ਰਾਈਮ ਕਰਤਾ ਵਾ। ਜੇਕਰ ਮੰਨਦੇ ਰੋਡ ਐਕਸੀਡੈਂਟ ਹੋ ਗਿਆ ਵਾ, ਪਰ ਉਹ ਚੀਜ਼ਾਂ ਉਹਦਾ ਨਾਲ ਜਿਹੜਾ ਬਿਹੇਵ ਕੀਤਾ, ਦਸਤਾਰ ਲਾਹ ਕੇ, ਕੜਾ ਲਾਹ ਕੇ ਉਹਨੂੰ ਪੇਸ਼ ਇਸ ਤਰੀਕੇ ਨਾਲ ਕੀਤਾ ਜਾ ਰਿਹਾ, ਕਦੀ ਉਹਨੂੰ ਫਲੋਰੀਡਾ ਤੋਂ ਕੈਨੇਡਾ, ਆਪਣਾ ਦੂਜਾ ਫਲੋਰੀਡਾ ਤੋਂ ਕੈਲੀਫੋਰਨੀਆ ਲਿਆ ਜਾਇਆ ਜਾ ਰਿਹਾ, ਉਸ ਤਰੀਕੇ ਨਾਲ ਉਹ ਚੀਜ਼ਾਂ ਨਿੰਦਣਯੋਗ ਆ ਕਿ ਇਸ ਤਰੀਕੇ ਨਾਲ ਉਹਨੂੰ ਨਾ ਜਿਹੜਾ ਵਾ ਪੇਸ਼ ਕੀਤਾ ਜਾਵੇ। ਜਿਹੜੇ ਹੁਣ ਕੱਲ੍ਹ ਦਾ ਥੋੜ੍ਹਾ ਜਿਹਾ ਜਦੋਂ ਸਿੱਖ ਜਥੇਬੰਦੀਆਂ ਵੀ ਵਿੱਚ ਹੱਕ 'ਚ ਆਈਆਂ, ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲਿਆਂ ਵੱਲੋਂ ਵੀ ਜਿਹੜਾ ਵਾ ਉੱਥੇ ਕੈਲੀਫੋਰਨੀਆ ਵਿੱਚ ਸੰਗਤ ਨੂੰ ਅਪੀਲ ਕੀਤੀ ਗਈ ਸੀ ਕਿ ਤੁਸੀਂ ਜਿਹੜਾ ਵਾ ਨਾਲ ਰਲ ਕੇ ਸਾਥ ਦਿਓ, ਜੇਕਰ ਪੰਜਾਬੀ ਭਰਾ ਦੀ ਦਸਤਾਰ ਉਤਰੀ ਹੈ, ਜੇ ਕੋਈ ਕ੍ਰਾਈਮ ਹੋਇਆ ਵਾ, ਉਹਨੂੰ ਉਸ ਦੇ ਨਾਲ ਸੰਬੰਧਿਤ ਜਿਹੜੀ ਸਜ਼ਾ ਦਿੱਤੀ ਜਾਵੇ। ਪਰ ਜੇ ਜ਼ਿਆਦਾ ਲੋੜ ਤੋਂ ਵੱਧ 45 ਸਾਲ ਦੀ ਜਿਸ ਤਰ੍ਹਾਂ ਦੱਸਿਆ ਜਾ ਰਿਹਾ ਕਿ ਸਜ਼ਾ ਦਿੱਤੀ ਜਾਵੇ, ਚਾਹੇ ਸੋਸ਼ਲ ਮੀਡੀਆ 'ਤੇ ਆਵਾਜ਼ ਉੱਠ ਰਹੀ ਆ, ਉਹ ਬਹੁਤ ਜ਼ਿਆਦਾ ਗਲਤ ਗੱਲ ਹੈ। 45 ਸਾਲ ਇਕੱਲਾ ਉਹਨਾਂ ਨੂੰ ਸਜ਼ਾ ਨਹੀਂ ਮਿਲਣੀ, ਸਾਰੇ ਪਰਿਵਾਰ ਨੂੰ ਵੀ ਨਾਲ ਵੀ ਆ, ਰਿਸ਼ਤੇਦਾਰਾਂ ਨੂੰ ਨਾਲ ਆ, ਪੰਜਾਬੀਆਂ ਨੂੰ ਨਾਲ ਆ, ਕਿਉਂਕਿ ਜਿਹੜੇ ਪੰਜਾਬੀ ਜਾ ਕੇ ਪ੍ਰਦੇਸ਼ਾਂ 'ਚ ਕੰਮ ਕਰਦੇ ਨੇ, ਉਹਦੇ ਵੱਲ ਦੇਖ ਕੇ ਹੋਰ ਕਿਹੜਾ ਪਰਦੇਸੀ ਜਾ ਕੇ ਪ੍ਰਦੇਸ਼ ਕੰਮ ਕਰੇਗਾ? ਪੰਜਾਬ 'ਚ ਅੱਗੇ ਰੁਜ਼ਗਾਰ ਨਹੀਂ ਰਹਿ ਗਿਆ ਸਾਡੇ, ਪ੍ਰਵਾਸੀਆਂ ਨੂੰ ਤਾਂ ਕੰਮ ਦਿੱਤਾ ਜਾ ਰਿਹਾ ਇੱਥੇ, ਬੈਂਕਾਂ ਦੇ ਵਿੱਚ ਪ੍ਰਵਾਸੀ ਬਹਿ ਗਏ ਨੇ, ਹੋਰ ਥਾਵਾਂ 'ਤੇ ਆ ਕੇ ਸਾਡੇ ਸਾਰੇ ਇੱਥੇ ਆ ਕੇ ਕੰਮ ਸਾਰੇ ਪ੍ਰਵਾਸੀ ਵਸ ਗਏ ਨੇ, ਤੇ ਪੰਜਾਬੀਆਂ ਵਾਸਤੇ ਕੰਮ ਰਹਿ ਨਹੀਂ ਗਿਆ ਵੈਸੇ ਵੀ, ਤੇ ਪੰਜਾਬੀ ਹੁਣ ਬਾਹਰ ਜਾਣਗੇ, ਕਿੱਥੇ ਜਾਣਗੇ? ਤੇ ਇਸ ਕਰਕੇ ਔਖਾ ਹੋਇਆ ਪਿਆ ਉਹਨਾਂ ਵਾਸਤੇ।
ਅੱਛਾ, ਡਿਪੋਰਟ ਦੀ ਗੱਲ ਚੱਲਦੀ ਪਈ ਸੀ, ਕਹਿੰਦੇ ਸੀ ਵੀ ਹਰਜਿੰਦਰ, ਜੋ ਖਬਰਾਂ ਸੋਸ਼ਲ ਮੀਡੀਆ ਦੇ ਉੱਤੇ ਹੁਣੇ ਨਹੀਂ ਪਤਾ ਅਫਵਾਹ ਫੈਲਾਈ ਜਾ ਰਹੀ ਹੈ ਕਿ ਸੱਚੀ ਹਰਜਿੰਦਰ ਨੇ ਬਿਆਨ ਦਿੱਤਾ ਆ, ਉਹ 'ਚ ਕਹਿੰਦੇ ਹਰਜਿੰਦਰ ਕਹਿ ਰਿਹਾ ਕਿ ਮੈਨੂੰ ਡਿਪੋਰਟ ਨਾ ਕਰੋ, ਮੈਨੂੰ ਇੰਡੀਆ ਖਤਰਾ ਆ, ਵੀ ਮੈਂ ਇੱਥੇ ਹੀ ਰਹਿਣਾ ਚਾਹੁੰਦਾ ਵਾਂ, ਵੀ ਇੱਥੇ ਮੈਨੂੰ ਸਜ਼ਾ ਦਿੱਤੀ ਜਾਵੇ ਚਾਹੇ।
ਨਹੀਂ, ਹਰਜਿੰਦਰ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ, ਉਹ ਸਿਰਫ ਅਤੇ ਸਿਰਫ ਫੇਕ ਵੀਡੀਓ ਬਣਾ ਕੇ ਉਹਨਾਂ ਨੇ ਵਾਇਰਲ ਕੀਤੀਆਂ। ਹਰਜਿੰਦਰ ਨੇ ਆਪਣੇ ਬਾਰੇ ਕੋਈ ਗੱਲ ਨਹੀਂ ਕੀਤੀ, ਉਹ ਸਿਰਫ 2018 ਦੀ ਉਹਨੇ ਗੱਲ ਕਹੀ ਆ ਕਿ ਮੈਨੂੰ ਖਤਰਾ ਸੀ। ਉਸ ਤਰੀਕੇ ਦੀਆਂ ਖਬਰਾਂ ਪਹਿਲੀਆਂ ਜਿਹੜੀਆਂ ਸੀਗੀਆਂ ਉਹ ਪੁਰਾਣੀਆਂ ਚੁੱਕ ਕੇ ਵੀਡੀਓ, ਜਿੱਦਾਂ ਉਹਨਾਂ ਨੇ ਉੱਧਰ ਆਪਣੀਆਂ 2018 ਵਾਲੀਆਂ ਚੀਜ਼ਾਂ ਦੱਸੀਆਂ, 18 ਤੋਂ ਲੈ ਕੇ 23 ਤੱਕ ਕਿਵੇਂ ਰਹੇ, ਉਹ ਆਪਣਾ 23 'ਚ ਲਾਇਸੈਂਸ ਇਸ਼ੂ ਹੋਇਆ, ਉਹ ਚੀਜ਼ਾਂ ਨੂੰ ਦੱਸ ਰਿਹਾ ਕਿ ਉਹ ਨਵਾਂ ਉਹਨਾਂ ਖਤਰੇ ਵਾਲੀ ਕੋਈ ਗੱਲ ਨਹੀਂ ਕੀਤੀ, ਕਿ ਜਾਂ ਉਹ ਸਿਰਫ ਅਸੀਂ ਚਾਹੁੰਦੇ ਕਿ ਜੇਕਰ ਉਹ ਗੱਲਬਾਤ ਹੁੰਦੀ ਆ ਉਹਨੂੰ ਡਿਪੋਰਟ ਕਰਕੇ ਤੇ ਵਾਪਸ ਭੇਜਿਆ ਜਾਵੇ। ਦੂਜੇ ਜਿਹੜਾ ਨਾਲ ਦਾ ਸਾਥੀ ਸੀ ਉਹਦਾ, ਮੈਂ ਉਹ ਵੀ ਕਲੀਅਰ ਕਰਦਾ ਚਾਹੁੰਦਾ, ਇੱਕ ਭਰਾ ਦੱਸਿਆ ਜਾ ਰਿਹਾ ਸੀ ਕਿ ਨਾਲ, ਉਹ ਭਰਾ ਨਹੀਂ ਸੀਗਾ, ਉਹ ਉਹਦਾ ਇੱਕ ਦੋਸਤ ਸੀਗਾ ਜਸਟ। ਉਹ ਦੋਸਤ ਨੂੰ ਪੇਸ਼ ਇਸ ਤਰੀਕੇ ਨਾਲ ਕੀਤਾ ਗਿਆ ਤੇ ਉਹ ਦੋਸਤ ਜਿਹੜਾ ਸੀਗਾ ਉਹ ਉਹਨਾਂ ਨੇ ਆਪਣਾ ਦੁਆਬੇ ਏਰੀਏ ਦਾ ਵੀਰ ਸੀਗਾ, ਤੇ ਉਹਨੂੰ ਇਹਨਾਂ ਨੇ ਫੜ ਕੇ ਸਾਰਾ ਗਲਤ ਕਰਤਾ ਕਿ ਇਹ ਭਰਾ ਵੀ ਡਿਪੋਰਟ ਕਰਤਾ, ਇਹ ਵੀ ਚੀਜ਼ਾਂ ਇਸ ਤਰੀਕੇ ਵਾਇਰਲ ਹੋ ਰਹੀਆਂ ਚੀਜ਼ਾਂ।
ਅੱਛਾ, ਇਹ ਜਿਵੇਂ ਕਹਿੰਦੇ ਵੀ ਨਾਲ ਮੁੰਡਾ ਸੀਗਾ, ਕਿ ਉਹ ਵੀ ਇੱਕ ਵਿੱਚ ਪਾਇਆ ਗਿਆ ਦੋਸ਼ੀ ਜਾਂ ਉਸ ਨੂੰ ਛੱਡ ਦਿੱਤਾ ਗਿਆ?
ਨਹੀਂ, ਉਹਦੇ ਵਿੱਚ ਵੀ ਉਹਨਾਂ ਨੂੰ ਦੋਸ਼ੀ ਨਾਲ ਹੀ ਕਰਤਾ, ਕਿਉਂਕਿ ਉਹਦੀ ਵੀ 15 ਮਿੰਟ ਬਾਅਦ ਸ਼ਿਫਟ ਉਹਦੀ ਸੀਗੀ, ਟਰਾਲਾ ਉਹਨੇ ਚਲਾਉਣਾ ਸੀਗਾ, ਤੇ ਉਹਨਾਂ ਨੂੰ ਵੀ ਨਾਲ ਫਿਰ ਉਸ ਤਰੀਕੇ ਨਾਲ, ਕਿਉਂਕਿ ਉਧਰ ਦੇ ਕਾਨੂੰਨ ਬਹੁਤ ਸਖਤ ਨੇ ਤੁਹਾਨੂੰ ਪਤਾ, ਹਾਂ ਅਰੈਸਟ ਵੀ ਉਹਨਾਂ ਉਸ ਤਰੀਕੇ ਨਾਲ ਫਿਰ ਕਰਕੇ ਤੇ ਉਹਨਾਂ ਨੇ ਰਿਪੋਰਟ ਦਾ ਜਿਹੜਾ ਪ੍ਰੋਸੈਸ ਉਧਰ ਚਲਾਇਆ ਹੋਇਆ ਉਹਦਾ ਵੀ।
ਅੱਛਾ, ਵੀ ਅਰੈਸਟ ਵੀ ਕਰਨੀ ਪੈਂਦੀ ਹੈ ਵਿੱਚ। ਅੱਛਾ, ਇਹ ਵੀ ਕਹਿੰਦੇ ਆ ਵੀ ਸੱਚਾਈ ਦੱਸਿਓ ਰਜਿੰਦਰ ਦੀ ਵੀ ਰਜਿੰਦਰ ਹੈ ਜਿਹੜਾ ਵੀ ਹਰਜਿੰਦਰ, ਸੌਰੀ ਹਰਜਿੰਦਰ ਵੀ ਗਿਆ ਸੀ ਇਲੀਗਲ ਤਰੀਕੇ ਦੇ ਨਾਲ, ਇਲੀਗਲ ਤਰੀਕੇ ਨਾਲ ਗਿਆ ਸੀ ਜਾਂ ਜਿਵੇਂ ਜਿਵੇਂ ਵੀ ਗਿਆ ਹੋਵੇ, ਅਮਰੀਕਾ ਪਹੁੰਚਿਆ ਵੀ ਉਸ ਤੋਂ ਬਾਅਦ ਉਹਨੂੰ ਟਰੱਕ ਲਾਇਸੈਂਸ ਮਿਲਦਾ ਹੈ ਬਾਅਦ ਵਿੱਚ, ਵੀ ਉਹ ਗ੍ਰੀਨ ਕਾਰਡ ਸੀਗਾ ਉੱਥੇ?
ਕਿਉਂਕਿ ਜਿਹੜਾ ਟਰੱਕ ਡਰਾਈਵਰ ਨੂੰ ਲਾਇਸੈਂਸ ਮਿਲਣਾ, ਜੇਕਰ ਸਾਡੇ ਮੰਨ ਲਓ ਕਿ ਪੰਜਾਬ 'ਚ ਵੀ ਅੱਗੇ ਰੁਜ਼ਗਾਰ ਕਰਦਾ, ਕਿਵੇਂ ਕੰਮ ਕਰਦਾ, ਉਹ ਰੂਲ ਅਲੱਗ-ਅਲੱਗ ਪੰਜਾਬ ਦੇ, ਉੱਧਰ ਦੇ ਰੂਲ ਅਲੱਗ ਨੇ। ਜੇਕਰ ਕੈਲੀਫੋਰਨੀਆ ਦੇ ਵੱਲੋਂ ਲਾਇਸੈਂਸ ਇਸ਼ੂ ਕੀਤਾ ਗਿਆ ਤੇ ਉਦੋਂ ਲਾਇਸੈਂਸ ਕੀ ਦੇਖ ਕੇ ਇਸ਼ੂ ਕੀਤਾ ਗਿਆ ਕਿ ਜੇਕਰ ਸਟੇਟ ਲਾਇਸੈਂਸ ਇਸ਼ੂ ਕਰ ਰਹੀ ਆ ਤੇ ਉਸ ਦੇ ਕੀ ਗੱਲ ਉਹਨਾਂ ਨੇ ਉਦੋਂ ਸਾਈਨ ਨਹੀਂ ਬਣਾਏ? ਉਦੋਂ ਦਾ ਜਵਾਬ ਦਿੰਦੇ ਕਿ ਹਾਂ ਵੀ ਇਹ ਚੀਜ਼ਾਂ ਤੁਸੀਂ ਲਾਇਸੈਂਸ ਜਿਹੜਾ ਵਾ ਤੁਸੀਂ ਗੱਡੀ 23 ਤੋਂ ਲੈ ਕੇ 25 ਤੱਕ ਤੇ ਗੱਡੀ ਚਲਾ ਰਿਹਾ ਹੋ, ਤੇ ਉਦੋਂ ਦੇ ਕਿੱਥੇ ਗਏ ਸੀਗੇ 25 ਤੱਕ? ਹੁਣ ਉਹਨੂੰ ਪਹਿਲਾਂ ਚਲਾਨ ਕੱਟਦੇ ਕਿ ਉਹਨੂੰ ਕੋਈ ਸਵਾਲ ਕਰਦੇ ਕਿ ਹਾਂ ਵੀ ਤੈਨੂੰ ਸਾਈਨ ਨਹੀਂ ਪੜ੍ਹਨੇ ਆਉਂਦੇ, ਰੋਡ ਤੇ ਕਿਵੇਂ ਜਾ ਰਿਹਾ ਸੀ ਉਹ, ਕਿ ਆਟੋ ਮੋਟਰ ਤੇ ਲਾ ਕੇ ਗੱਡੀ ਖੜ ਰਿਹਾ ਸੀਗਾ?
ਉਹ ਕਹਿੰਦੇ ਵੀ ਇੰਗਲਿਸ਼ ਜਿਹੜੀ ਉਸ ਨੂੰ ਸਮਝ ਨਹੀਂ ਆ ਰਹੀ ਹੈਗੀ, ਟਰਾਂਸਲੇਟਰ ਰੱਖਣਾ ਪੈ ਰਿਹਾ ਵਾ। ਵੀ ਉਹ ਸਵਾਲ ਇਹ ਖੜੇ ਕੀਤੇ ਜਾ ਰਹੇ ਅਮਰੀਕਾ ਵਿੱਚ ਜਿਹੜੇ ਕਹਿ ਦਈਏ ਵੀ ਗੋਰੇ ਨੇ ਜਾਂ ਫਿਰ ਕਈ ਲੋਕ ਅਜਿਹੇ ਨੇ ਜਿਹੜੇ ਚੰਗਾ ਨਹੀਂ ਸਮਝਦੇ ਹੈਗੇ ਪੰਜਾਬੀਆਂ ਨੂੰ, ਉਹ ਕਹਿੰਦੇ ਵੀ ਪੰਜਾਬੀ ਨਹੀਂ ਸਮਝ ਆ ਰਹੀ ਇਸ ਨੂੰ ਵੀ ਇਹ ਕਿਵੇਂ ਸਾਈਨ ਬੋਰਡ ਪੜ੍ਹ ਰਿਹਾ ਸੀ।
ਤੁਹਾਡਾ ਸਭ ਤੋਂ ਵੱਡਾ ਇਹ ਸਵਾਲ ਵਧੀਆ ਜੀ ਕਿ ਅਸੀਂ, ਕਿਉਂਕਿ ਇਹ ਜਿਹੜੀ ਚੀਜ਼ ਵੇਖੀ ਜਾਵੇ, ਜਿਹੜੀ ਚੀਜ਼ ਨੂੰ ਆਪਾਂ 10-15 ਬੰਦੇ ਇੱਕ ਬੰਦੇ ਦੇ ਨਾਲ ਜਦੋਂ ਪਤਾ ਲੱਗ ਜਾਂਦਾ ਕਿ ਤਿੰਨ ਇੰਸੀਡੈਂਟ ਮੇਰੇ ਕੋਲ ਆਪਣੇ ਤਿੰਨ ਬੰਦੇ ਮਰ ਚੁੱਕੇ ਨੇ, ਕਿ ਮੇਰੇ ਤੋਂ ਹੁਣ ਅੱਗੇ ਮੇਰਾ ਫਿਊਚਰ 'ਚ ਕੀ ਹੋਏਗਾ, ਘਰ ਵਾਪਸ ਜਾਣਾ ਜਾਂ ਨਹੀਂ ਜਾਣਾ, ਇਸ ਤਰੀਕੇ ਦੇ ਮਨ ਦੇ ਵਿੱਚ ਬੰਦੇ ਦੇ ਵਿਚਾਰ ਆਉਣਗੇ ਤੇ ਬੰਦਾ ਕੀ ਕਰੇਗਾ, ਉਹਦੀ ਜਿਹੜੀ ਕੰਡੀਸ਼ਨ ਆ ਉਹ ਕੀ ਹੋਵੇਗੀ, ਕਿਉਂਕਿ ਉਹ ਬੰਦੇ ਦੇ ਉੱਤੇ ਕੀ ਬੀਤ ਰਹੀ ਆ।
ਹੂੰ ਹੂੰ ਹੂੰ
ਆਪਾਂ ਵੀਡੀਓ ਦੇਖੀਆਂ, ਉਹ ਚਿਹਰਾ ਤਾਂ ਨਹੀਂ ਚੁੱਕ ਰਿਹਾ, ਉਹਦਾ ਚਿਹਰੇ ਥੱਲੇ ਝੁਕਿਆ ਹੋਇਆ ਵਾ, ਉਹ ਤਾਂ ਆਪਣਾ ਦੇਖ ਹੀ ਨਹੀਂ ਰਿਹਾ।
ਹੂੰ ਹੂੰ
ਉਹਦੀ ਜਿਹੜੀ ਕੰਡੀਸ਼ਨ ਆ ਬੋਲਣ ਦੇ ਕਾਬਿਲ ਨਹੀਂ ਸਮਝ ਰਿਹਾ। ਉਹ ਜਿੰਨਾ ਕੁ ਬੋਲ ਰਿਹਾ ਵਾ ਉਹ ਬਹੁਤ ਆਪਦਾ ਟੂ the point ਹੀ ਗੱਲ ਕਰ ਰਿਹਾ ਕਿ ਜਿੰਨਾ ਕੁ ਉਹਨੂੰ ਲੱਗ ਰਿਹਾ, ਕਿਉਂਕਿ ਉਹਦੀ ਜਾਨ ਜਿਹੜੀ ਇਸ ਵਕਤ ਸਹਿਕ ਰਹੀ ਆ ਕਿ ਮੇਰੇ ਨਾਲ ਜਿਹੜਾ, ਕਿਉਂਕਿ ਬੇਗਾਨਾ ਦੇਸ਼ ਆ, ਬੇਗਾਨੀ ਸਰਕਾਰ ਆ, ਸਾਨੂੰ ਉਸ ਤਰੀਕੇ ਨਾਲ ਮੰਨ ਲਓ ਆਪਣਾ ਇੱਥੇ ਟਰੀਟ ਗਲਤ ਹੁੰਦਾ, ਉੱਥੇ ਟਰੀਟ ਕਿਵੇਂ ਕਰ ਰਹੇ ਹੋਣਗੇ ਉਹਦੇ ਨਾਲ।
ਹੂੰ
ਤੇ ਉਹ ਟਰੀਟ ਜਿਹੜਾ ਕੀਤਾ ਜਾ ਰਿਹਾ ਉਹ ਬਹੁਤ ਜ਼ਿਆਦਾ ਜਿਹੜਾ ਵਾ ਇਹ ਆਪਣੇ ਬਹੁਤ ਜ਼ਿਆਦਾ ਮਨੁੱਖੀ ਜਿਹੜਾ ਵਾ ਘਾਣ ਹੋ ਰਿਹਾ ਨਾ ਮਨੁੱਖ ਦਾ, ਤੇ ਉਹ ਚੀਜ਼ ਨਾਲ ਜਿਹੜੀ ਗਲਤ ਚੀਜ਼ਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ, ਉਹਨੂੰ ਜਿਹੜਾ ਵਾ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਹੂੰ ਹੂੰ
ਉਹਨੂੰ ਬੰਦਿਆਂ ਵਾਂਗੂ ਪੇਸ਼ ਹੋਣ, ਜਾਂ ਤੇ ਉਹਨੇ ਬੇੜੀਆਂ ਪਾ ਕੇ ਲਿਆਉਣ ਡਏ ਉਹਨੂੰ, ਜਾਂ ਜੇ ਭੱਜਣਾ ਹੁੰਦਾ ਉਹਨੇ ਤੇ ਉਹ ਉੱਥੋਂ ਜਿੱਥੇ ਹਾਦਸਾ ਹੋਇਆ ਵਾ ਫਲੋਰੀਡਾ ਦੇ ਵਿੱਚ, ਉਦੋਂ ਨਾ ਭੱਜਦਾ, ਉੱਥੇ ਖੜਾ ਵਾ।
ਹਾਂ, ਉਹ ਖੜਾ ਹੋਇਆ ਉੱਥੇ ਆਰਾਮ ਦੇ ਨਾਲ।
ਉਹ ਜਿਹੜੀ ਉਹਦੀ ਸਿਚੁਏਸ਼ਨ ਆ ਉਹ ਪੰਜਾਬੀਆਂ ਨੇ ਵਾਇਰਲ ਕੀਤੀ। ਪੰਜਾਬੀਆਂ ਨੇ ਕਿਹਾ ਕਿ ਇਸ ਬੰਦੇ ਨੇ ਜਿਹੜਾ ਵਾ ਇਹ ਜੀ ਵੇਖੋ ਚਿਹਰੇ ਤੇ ਉਦਾਸੀ ਨਹੀਂ, ਉਦਾਸੀ ਚਿਹਰੇ ਤੇ ਬੰਦਾ ਰੋਣ ਡਿਆ ਪਏ, ਜੇ ਰੋਣ ਡਿਆ ਪੈਂਦਾ ਇਹਨੇ ਕਹਿਣਾ ਪੰਜਾਬੀ ਐਕਸੀਡੈਂਟ ਕਰਕੇ ਰੋਣ ਡਿਆ ਪਿਆ।
ਹੂੰ
ਪੰਜਾਬ ਆਪਾਂ ਤੇ ਇੱਕ ਦੂਜੇ ਦਾ ਕਹਿ ਨਹੀਂ ਸਕਦੇ ਨਾ।
ਹੂੰ
ਜਦੋਂ ਟਰੱਕ ਡਰਾਈਵਰ ਜਿਹੜੇ ਗੱਡੀਆਂ ਉੱਥੇ ਵੱਡੀਆਂ ਚਲਾ ਰਹੇ ਨੇ, ਉਹਨਾਂ ਸਾਰਿਆਂ ਨੂੰ ਪਤਾ ਕੰਡੀਸ਼ਨ ਕੀ ਹੁੰਦੀ ਆ, ਜਾਂ ਜਦੋਂ ਉਹਨੇ ਪਰਿਵਾਰ ਨਾਲ ਗੱਲ ਕੀਤੀ ਆ, ਉਸ ਰੱਬ ਹੀ ਜਾਣਦਾ ਕਿ ਉਸ ਦੇ ਦਿਲ ਤੇ ਕੀ ਬੀਤ ਰਹੀ ਸੀ। ਤੇ ਜਿਹੜੀ ਹੁਣ ਜਦੋਂ ਹੁਣ ਤੁਸੀਂ ਚਿਹਰਾ ਮੈਚ ਕਰ ਲਿਓ ਪਹਿਲੀ ਫੋਟੋ ਤੇ ਹੁਣ ਵਾਲੀ, ਉਹਦੇ ਵਿੱਚ ਲੱਖਾਂ ਕੋਹਾਂ ਦਾ ਫਰਕ ਪੈ ਗਿਆ, ਜ਼ਮੀਨ ਅਸਮਾਨ ਦਾ ਫਰਕ ਆ।
ਹੂੰ ਹੂੰ
ਉਹਦਾ ਚਿਹਰਾ ਹੁਣ ਕੀ ਗੱਲ ਪਹਿਲਾਂ ਆਂਦੇ ਸੀ ਚਿਹਰੇ ਤੇ ਉਦਾਸੀ ਨਹੀਂ ਆ, ਜੇ ਹੁਣ ਉਦਾਸੀ ਆ ਗਈ, ਹੁਣ ਪੰਜਾਬੀ ਖੁਸ਼ ਹੋ ਗਏ। ਉਹਨਾਂ ਚੀਜ਼ ਵੇਖੀ ਉਹ ਚੀਜ਼ਾਂ ਕਿਤੇ ਨਾ ਕਿਤੇ ਹਿਰਦੇ ਨੂੰ ਵਲੂੰਧਰਦੀਆਂ ਸਾਰਿਆਂ ਦੇ ਕਿ ਉਹ ਪੰਜਾਬੀ ਦੇ ਨਾਲ ਸਰਦਾਰ ਦੇ ਨਾਲ ਇੰਨੇ ਧੱਕੇਸ਼ਾਹੀ, ਇੱਕ ਸਿਰ ਤੇ ਪਟਕੀ ਨਹੀਂ ਦੇ ਸਕਦੇ ਕਿ ਆਪਦਾ ਜਿਹੜਾ ਵਾ ਇੱਥੇ ਮੰਨ ਲਓ ਕਿ ਆਪਾਂ ਜੇ ਜੂੜਾ ਸਿਰ ਤੇ ਰੱਖਿਆ ਉਹਨੇ ਤੇ ਉਹ ਉਹਦਾ ਗੁਨਾਹ ਹੋ ਗਿਆ ਵਾ।
ਇਹ ਕਹਿੰਦੇ ਅਪਮਾਨ ਕੀਤਾ ਗਿਆ, ਬੇਅਦਬੀ ਕੀਤੀ।
ਇਹ ਬਹੁਤ ਜ਼ਿਆਦਾ ਬੇਅਦਬੀ ਹੋਈ ਆ। ਪਰ ਆਪਾਂ ਜੇ ਵੇਖੀਏ ਨਾ ਕਿ ਕਾਨੂੰਨ ਦੇ ਅਕੋਰਡਿੰਗ ਜੇਕਰ ਮੰਨ ਲਓ ਕਿ ਜੇਲ੍ਹਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ, ਆਪਣੇ ਵੀ ਇੱਥੇ ਜਦੋਂ ਮੰਨ ਲਓ ਆਪਾਂ ਕਸਟਡੀ ਜਿਹੜਾ ਪੁਲਿਸ ਹੁੰਦਾ ਬੰਦੇ ਨੂੰ, ਕਈ ਵਾਰ ਦਸਤਾਰ ਉਹਦੀ ਲਾਹ ਦਿੰਦੇ ਆ, ਪਰ ਇਸ ਤਰੀਕੇ ਦੇ ਨਾਲ ਉਹਨੂੰ ਪੇਸ਼ ਕਰ ਰਹੇ, ਜਾਂ ਤਾਂ ਉਹਨੂੰ ਵੀਡੀਓ ਜ਼ਿਆਦਾ ਵਾਇਰਲ ਨਾ ਕਰਨ, ਉਹਨੂੰ ਉਸ ਤਰੀਕੇ ਨਾਲ ਰੱਖਣ ਆਪਦਾ ਕਿ ਪ੍ਰਾਈਵੇਸੀ ਰੱਖਣ। ਇੱਕ ਉਹਨੂੰ ਬਾਰ-ਬਾਰ ਵਿਖਾਇਆ ਜਾ ਰਿਹਾ ਕਿ ਕੀ ਵਿਖਾਉਣ ਡਿਆ ਕਿ ਸਿੱਖਾਂ ਨੂੰ ਅਸੀਂ ਇੱਥੇ ਜਲੀਲ ਕਰ ਰਹੇ ਹਾਂ, ਕੀ ਸਿੱਖਾਂ ਦਾ ਇੱਥੇ ਸਿੱਖਾਂ ਨੂੰ ਅਸੀਂ ਲਿਆ ਕੇ ਨੰਗੇ ਸਿਰ ਘੁਮਾ ਰਹੇ ਹਾਂ, ਇਹ ਸਾਬਤ ਕਰਨਾ ਚਾਹੁੰਦੇ ਆ। ਕਿਹਦੇ ਕੋਲ ਨਹੀਂ ਟਰਾਲੇ ਵੱਜਦੇ? ਪਹਿਲਾਂ ਮੈਕਸੀਕਨ ਕੋਲ ਟਰਾਲਾ ਵੱਜ ਗਿਆ, ਉਹਨੇ ਚਾਰ ਲੋਕਾਂ ਦੀ ਜ਼ਿੰਦਗੀ ਖਤਮ ਕਰਤੀ, ਉਹਦੀ 110 ਸਾਲ ਦੀ ਸਜ਼ਾ ਕਰਕੇ ਉਹਨੂੰ 10 ਸਾਲ ਦੀ ਕਰ ਰਹਿੰਦੀ ਇਕੱਲੀ, ਕਿ ਉਹਦੇ ਸਾਈਨ ਹੋਏ ਸੀ ਉਹਨਾਂ ਦੇ ਵੀ। ਤੇ ਕੀ ਗੱਲ ਉਹ
ਉਹੀ ਪਟੀਸ਼ਨ ਦੀ ਗੱਲ ਕਰ ਰਿਹਾ ਵੀ ਇੱਦਾਂ ਦੀ ਹੀ ਪਟੀਸ਼ਨ ਜਿਹੜੀ ਆ ਸਰਕੂਲਰ ਹੋ ਰਹੀ ਆ ਸਾਰੇ ਪਾਸੇ ਸੋਸ਼ਲ ਮੀਡੀਆ ਤੇ ਵੀ ਸਜ਼ਾ ਘੱਟ ਕਰਵਾਈ ਜਾਵੇ ਹਰਜਿੰਦਰ ਦੀ, ਵੀ ਇਸੇ ਕਰਕੇ ਇਹ ਪਟੀਸ਼ਨ ਚਲਾਈ ਜਾ ਰਹੀ ਹੈ।
ਪਰ ਸਜ਼ਾ ਤਾਂ ਘੱਟ ਹੋਵੇਗੀ ਜੇਕਰ ਸਜ਼ਾ ਹੋਈ ਹੋਵੇ। ਸਜ਼ਾ ਤਾਂ ਹੋਈ ਨਹੀਂ, ਹਲੇ ਤਾਂ ਕੇਸ ਟ੍ਰਾਇਲ ਤੇ ਚੱਲ ਰਿਹਾ ਵਾ ਕਿ ਉਹਨਾਂ ਤੇ ਕੀ ਚਾਰਜਸ ਲੱਗ ਰਹੇ ਨੇ, ਵਕੀਲ ਨਾਲ ਗੱਲਬਾਤ ਹੋਊਗੀ, ਉਹ ਤੋਂ ਤੈਅ ਹੋਵੇਗਾ ਕਿ ਜਿਹੜੇ ਸਵਾਲ ਜਵਾਬ ਆਪਾਂ ਕਰ ਰਹੇ ਹਾਂ ਇਹ ਉਹਦੇ ਨਾਲ ਸੰਬੰਧਿਤ ਨੇ। ਹਲੇ ਉਹ ਮਤਲਬ ਕਿ ਬਿਆਨ ਦੇਣ ਦੇ ਕਾਬਿਲ ਹੀ ਨਹੀਂ ਹੈਗਾ। ਤੁਸੀਂ ਉਹਦੀ ਕੰਡੀਸ਼ਨ ਦੇਖੀ ਹੋਣੀ ਫੋਟੋਆਂ ਦੇ ਵਿੱਚ, ਉਹ ਬਿਆਨ ਬੋਲ ਨਹੀਂ ਰਿਹਾ ਗਾੜੀ, ਉਹ ਬੋਲੂ ਗਾੜੀ ਕੀ ਹਲੇ ਉਹਨੂੰ ਤਾਂ ਪਤਾ ਨਹੀਂ ਲੱਗਣ ਡਿਆ ਕਿ ਮੇਰੇ ਨਾਲ ਹੋਇਆ ਕੀ ਆ। ਜਦੋਂ ਥੋੜ੍ਹਾ ਕਲੀਅਰ ਹੋਊਗਾ, ਜਦੋਂ ਮਾੜਾ ਇੱਕ ਨਾ ਜੋ ਵਕੀਲ ਸਾਹਿਬ ਸਾਡੇ ਜਾਂ ਗੱਲ ਕਰਨਗੇ, ਉਦੋਂ ਪਤਾ ਲੱਗਣਾ ਵਾ ਸਾਰੇ ਸਿਚੁਏਸ਼ਨ ਦਾ ਕਿ ਉਹਨਾਂ ਦੇ ਕੈਮਰੇ ਚੈੱਕ ਕਰਾਂਗੇ, ਗੱਡੀ ਕਰੂਜ਼ ਕੰਟਰੋਲ ਤੇ ਕਿਵੇਂ ਆ ਰਹੀ ਸੀਗੀ, ਕਿ ਐਡਾ ਪਹਾੜ ਜਿਹੜਾ ਟਰਾਲਾ ਉਹਨੂੰ ਦਿਖਿਆ ਨਹੀਂ ਪਿੱਛੇ, ਕਿ ਪਿੱਛੇ 100 ਗੱਡੀਆਂ ਹੋਰ ਵੀ ਆ ਰਹੀਆਂ ਸੀ, ਇਕੱਲਾ ਇਹ ਥੋੜ੍ਹੀ ਆ ਰਿਹਾ ਸੀਗਾ, ਪਿੱਛੇ ਗੱਡੀਆਂ ਹੋਰ ਵੀ, ਉਹਨਾਂ ਨੇ ਬ੍ਰੇਕ ਮਾਰੀ ਹੈ, ਇਕੱਲਾ ਇਹ ਇਹਨੂੰ ਕਿਉਂ ਨਹੀਂ ਇਕੱਲਾ ਦਿਖੀ? ਕਿਉਂਕਿ ਇੱਕ ਹੋ ਸਕਦਾ ਕਿ ਬੰਦੇ ਸੁੱਤੇ ਆ ਰਹੇ ਹੋਣ, ਲਾਗੇ ਗੱਡੀ ਦੇ ਕੰਟਰੋਲ ਲਾ ਕੇ ਆਪਾਂ ਆ ਜਾਂਦੇ ਆਟੋਮੈਟਿਕ ਤੇ ਉਹ ਕੈਮਰੇ ਦੀ ਜਾਂਚ ਵੀ ਹੋਣੀ ਚਾਹੀਦੀ ਆ। ਅਸੀਂ ਜਾਂਚ ਦੀ ਮੰਗ ਵੀ ਕਰਦੇ ਹਾਂ ਕਿ ਵਕੀਲ ਸਾਹਿਬ ਨੂੰ ਕਹਾਂਗੇ ਕਿ ਆਪਦਾ ਪੁਆਇੰਟ ਰੱਖਿਆ ਜਾਵੇ ਕਿਉਂਕਿ ਬਾਕੀ ਗੱਡੀਆਂ ਰੁਕੀਆਂ, ਇਹ ਕਿਉਂ ਨਹੀਂ ਰੁਕੇ?
ਸਰ ਇਹ ਕਹਿੰਦੇ ਪਏ ਨੇ, ਕਹਿੰਦੇ ਜੀ ਜੋ ਮੋੜ ਸੀਗਾ ਉਹ ਨਹੀਂ ਦੇਖਿਆ ਗਿਆ ਹਰਜਿੰਦਰ ਦੇ ਵੱਲੋਂ, ਹਰਜਿੰਦਰ ਨੇ ਰੋਂਗ ਟਰਨ ਲੈ ਲਿਆ, ਤਾਂ ਰੋਂਗ ਟਰਨ ਲੈਣ ਦੇ ਨਾਲ ਉਹ ਐਕਸੀਡੈਂਟ ਹੋਇਆ। ਕੋਈ ਦੂਸਰੇ ਪੱਖ ਇਹ ਵੀ ਰੱਖ ਰਹੇ ਨੇ, ਕਹਿੰਦੇ ਨੇ ਵੀ ਪਿੱਛੋਂ ਗੱਡੀ ਆ ਰਹੀ ਸੀਗੀ ਤਾਂ ਗੱਡੀ ਬ੍ਰੇਕ ਮਾਰ ਸਕਦੀ ਸੀ, ਉਹਦੇ ਕੋਲ ਬਹੁਤ ਟਾਈਮ ਸੀਗਾ, ਵੀ ਇਹ ਵੀ ਚੀਜ਼ਾਂ ਸੀਗੀਆਂ ਵੀ ਹੋ ਸਕਦਾ ਸੀ ਵੀ ਬਚਾਅ ਹੋ ਜਾਂਦਾ।
ਇਹਦੇ ਵਿੱਚ ਟਰਨ ਨੂੰ ਅਸੀਂ ਕਹਿ ਰਹੇ ਹਾਂ ਕਿ ਗਲਤ ਹੋਇਆ, ਉਸ ਚੀਜ਼ ਦਾ ਅਸੀਂ ਅਫਸੋਸ ਵੀ ਕਰ ਰਹੇ ਹਾਂ ਕਿ ਚੀਜ਼ ਜਿਹੜੀ ਗਲਤ ਹੋਈ ਆ, ਪਰ ਜਿਹੜਾ ਟਰਨ ਵੱਜਾ ਵਾ ਉਹ ਗਲਤ ਹੋ ਗਿਆ। ਕੀ ਗੱਲ ਇਸ ਤੋਂ ਪਹਿਲਾਂ ਟਰਨ ਨਹੀਂ ਵੱਜੇ? ਕੀ ਗੱਲ ਉਹ ਤੋਂ ਬਾਅਦ ਹਟ ਗਏ ਆ? ਉਹ ਤੇ ਕੱਲ੍ਹ ਦੀਆਂ ਵੀਡੀਓ ਵਾਇਰਲ ਹੋ ਰਹੀਆਂ, ਗੋਰੇ ਵੀ ਟਰਨ ਉੱਥੇ ਮਾਰ ਰਹੇ ਆ, ਜਾਂ ਹੋਰ ਦੂਜੇ ਆਪਣੇ ਸਟੇਟਾਂ ਦੇ ਵਿੱਚ ਹੀ, ਕੈਲੀਫੋਰਨੀਆ ਤੋਂ ਫਲੋਰੀਡਾ ਦੇ ਵਿੱਚ ਵੀ, ਜਾਂ ਕੈਲੀਫੋਰਨੀਆ ਹੋਰ ਵੀ ਉੱਥੇ ਸਾਰੇ ਉਹ ਯੂ ਟਰਨ ਬਣੇ ਹੋਏ ਆ, ਉੱਥੇ ਸਾਰੇ ਘੱਟ ਉੱਥੇ ਯੂ ਟਰਨ ਉੱਦਾਂ ਹੀ ਲੈ ਰਹੇ ਆ। ਉਹਨਾਂ ਦੇ ਗੋਰਿਆਂ ਤੇ ਕਾਰਵਾਈ ਕਿਉਂ ਨਹੀਂ ਹੋ ਰਹੀ? ਜੇ ਮੰਨ ਲਓ ਹੋਰ ਉੱਥੇ ਕੰਮ ਕਰਦੇ, ਸਾਡੇ ਇਕੱਲੇ ਸਿੱਖਾਂ ਦੇ ਚਿਹਰੇ ਕਿਉਂ ਨਜ਼ਰ ਆਉਂਦੇ ਇਹਨਾਂ ਨੂੰ? ਤੇ ਜਿਹੜੀ ਗੱਲ ਤੁਸੀਂ ਕੀਤੀ ਹੈ ਰੇਸ ਜਿਹੜੀ ਗੱਡੀ ਸਪੀਡ 'ਚ ਆ ਰਹੀ ਸੀ, ਜੇਕਰ ਉਸ ਗੱਡੀ ਨੂੰ 500 ਮੀਟਰ ਤੋਂ ਗੱਡੀ ਦਿਸ ਜਾਂਦੀ ਕਿ ਇਹ ਸਾਹਮਣੇ ਪਹਾੜ ਜਿਹੜਾ ਟਰੱਕ 70 ਫੁੱਟ ਦਾ ਟਰਾਲਾ ਜਾ ਰਿਹਾ, ਉਸ ਬੰਦੇ ਦੇ ਇਕੱਲੇ ਸੱਟਾਂ ਲੱਗ ਸਕਦੀਆਂ ਸੀ। ਉਹ ਇਕੱਲਾ ਸੱਟਾਂ ਲੱਗਣ ਦੇ ਨਾਲ ਉਹਦਾ ਬਚਾਅ ਹੋ ਸਕਦਾ ਸੀਗਾ। ਬੰਦੇ ਦੀਆਂ ਜਿਹੜੀਆਂ ਜਾਨਾਂ ਨਾਲ ਨਾ ਇੱਕ ਡਰਾਈਵਰ ਦੀ ਵਜ੍ਹਾ ਕਰਕੇ ਉਹ ਜਾਨਾਂ ਨਹੀਂ ਸੀ ਨਾਲ ਜਾਣੀਆਂ। ਇਕੱਲਾ ਸਾਡੇ ਬੰਦੇ ਦਾ ਕਸੂਰ ਨਾ ਕੱਢਿਆ ਜਾਵੇ, ਜਿਹੜੀਆਂ ਤੇ ਉਹ ਬੰਦਾ ਗੱਡੀ ਚਲਾ ਰਿਹਾ ਸੀ, ਡਰਾਈਵ ਕਰ ਰਿਹਾ ਸੀਗਾ, ਉਹਦੇ ਡੈਸ਼ ਕੈਮਰੇ ਦੀ ਵੀ ਵੀਡੀਓ ਚੈੱਕ ਕੀਤੀ ਜਾਵੇ ਕਿ ਬੰਦੇ ਉਹ ਸੁੱਤੇ ਸੀ, ਉਹਨਾਂ ਡਰਿੰਕ ਕੀਤੀ ਸੀ, ਉਹਨਾਂ ਦੇ ਕੈਮਰੇ ਜਿਹੜੇ ਉੱਪਰ ਲੱਗੇ ਹੋਏ ਨਾ ਸਪੀਡਾਂ, ਕਿਉਂਕਿ ਆਪਣੇ ਤੇ ਉਹ ਚੀਜ਼ਾਂ ਨਹੀਂ ਹੈਗੀਆਂ, ਉੱਥੇ ਥਾਂ ਥਾਂ ਦੇ ਉੱਪਰ ਕਿਲੋ ਕਿਲੋਮੀਟਰ ਦੇ ਉੱਪਰ ਕੈਮਰੇ ਲੱਗੇ ਨੇ, ਉਹ ਕੈਮਰੇ ਦੀ ਜਾਂਚ ਹੋਵੇ। ਫਿਰ ਅਸੀਂ ਮੰਗ ਕਰਾਂਗੇ ਆਪਦੇ ਵਕੀਲ ਦੇ ਥਰੂ ਕਿ ਉਹ ਚੀਜ਼ਾਂ ਜਿਹੜੀਆਂ ਪਿੱਛੇ ਕੈਮਰੇ ਦੇ ਉਹਲੇ ਚੱਲ ਰਹੀਆਂ ਇੱਕ ਤਰਫਾ, ਉਹ ਚੀਜ਼ਾਂ ਨਾ ਲੈਂਦੇ ਜਾਣ। ਤੇ ਇੱਕ ਅਸੀਂ ਖਾਸ ਕਰਕੇ ਅਪੀਲ ਕਰਨੀ ਚਾਹਾਂਗੇ, ਜਿਹੜਾ ਇਹ USA ਦਾ ਮੀਡੀਆ ਵਾ, ਕਿਉਂਕਿ ਬਾਹਰ ਉਹਨਾਂ ਨੇ ਜਿਹੜਾ ਸਰਦਾਰਾਂ ਨੂੰ ਨਿੰਦਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ।
ਬਾਇਸ 'ਚ ਚੱਲਦੇ ਤੁਹਾਡੇ ਹਿਸਾਬ ਨਾਲ?
ਬਹੁਤ ਜ਼ਿਆਦਾ ਉਹਨਾਂ ਨੇ, ਮੈਂ ਚੈਨਲਾਂ ਦੇ ਨਾਮ ਨਹੀਂ ਲੈ ਸਕਦਾ ਕਿ ਜਿੰਨੇ ਉਧਰ ਦੇ ਨਿਊਜ਼ ਚੈਨਲ ਨੇ, ਉਹਨਾਂ ਨੇ ਇੱਕ ਸਿੰਘ ਦੇ ਵੱਲੋਂ ਗੱਡੀ ਜਿਹੜੀ ਆ ਉਹ ਮਾਰ ਦਿੱਤੀ ਗਈ, ਜਾਨਾਂ ਲੈ ਲਈਆਂ, ਕਤਲ ਕਰਤਾ, ਬਾਰ-ਬਾਰ ਕਤਲ ਕਰਤਾ। ਕਤਲ ਕਿਹਨੂੰ ਕਹਿੰਦੇ ਆ? ਕਤਲ ਕਹਿੰਦੇ ਆ ਗੋਲੀ ਮਾਰ ਕੇ ਕਿਸੇ ਬੰਦੇ ਨੂੰ ਮਾਰਨਾ, ਉਹ ਕਿਸੇ ਨੂੰ ਹੁੰਦਾ ਕਤਲ ਕਰਨਾ। ਜਿਹੜਾ ਕਤਲ ਆਪ ਇੱਕ ਕੁਦਰਤੀ ਐਕਸੀਡੈਂਟ ਆ, ਉਹਨੂੰ ਐਕਸੀਡੈਂਟ ਦਾ ਨਾਮ ਦਿਓ ਕਿ ਐਕਸੀਡੈਂਟ ਹੋ ਗਿਆ ਵਾ ਤੇ ਉਸ ਤਰੀਕੇ ਨਾਲ ਮਾੜਾ ਹੋਇਆ ਵਾ, ਪਰ ਉਸ ਨੂੰ ਵਾਰ-ਵਾਰ ਇੱਕੋ ਚੀਜ਼ ਇਹਨੇ ਬੰਦੇ ਨੇ ਮਾਰਿਆ ਕਿ ਤੁਸੀਂ ਉਹ ਬੰਦੇ ਦੀ ਕੰਡੀਸ਼ਨ ਦੇਖੋ ਕੀ ਹਾਲ, ਪਰਿਵਾਰ ਦਾ ਕੀ ਹਾਲ ਪਿੱਛੇ ਦਾ, ਬਹੁਤ ਜ਼ਿਆਦਾ ਕੰਡੀਸ਼ਨ ਖਰਾਬ ਹੋ ਗਈ ਉਹਨਾਂ ਦੀ, ਜਿਹਦੀ ਲਾਈਫ ਖਤਮ ਹੋ ਗਈ ਉਹਨਾਂ ਦੀ।
ਅਮਰੀਕਾ ਦੇ ਵਿੱਚ ਡਾਕਟਰ ਸਵੈਮਾਨ ਨੇ ਜਿਹੜੇ, ਉਹਨਾਂ ਦੇ ਵੱਲੋਂ ਸਪੋਰਟ ਕੀਤੀ ਗਈ ਹਰਜਿੰਦਰ ਦੀ ਵੀ ਇਸ ਤਰ੍ਹਾਂ ਤਾਂ ਬਹੁਤ ਸਾਰੇ ਟਿਕਟਸ ਮਿਲਦੀਆਂ ਨੇ ਡਰਾਈਵਰਾਂ ਨੂੰ, ਜਿਹੜੇ ਐਕਸੀਡੈਂਟ ਹੋ ਜਾਂਦੇ ਨੇ ਉਹਨਾਂ ਦਾ ਅਲੱਗ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਕੇਸ ਚੱਲਦਾ ਹੈ ਨਾ, ਵੀ ਉਹਨਾਂ ਨੇ ਸਪੋਰਟ ਕੀਤੀ ਹੈ ਵੀ ਹਰਜਿੰਦਰ ਨੇ ਜੋ ਕੀਤਾ ਸੋ ਕੀਤਾ, ਬਾਕੀ ਵੀ ਬਹੁਤ ਜਣੇ ਇਹ ਚੀਜ਼ਾਂ ਕਰਦੇ ਨੇ। ਅਮਰੀਕਾ ਦੇ ਵਿੱਚ ਸਪੋਰਟ ਕਰ ਰਹੇ ਆ ਕਈ ਲੋਕ।
ਹਾਂਜੀ, ਉਹ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਹੈ ਜੀ, ਜਿਨ੍ਹਾਂ ਨੇ ਕਿਸਾਨੀ ਅੰਦੋਲਨ 'ਚ ਵੀ ਬਹੁਤ ਸਾਥ ਦਿੱਤਾ ਵਾ ਤੇ ਹੁਣ ਵੀ ਸਾਥ ਦੇ ਰਹੇ ਨੇ, ਤੇ ਜਿੰਨੇ ਵੀ ਨਾਲ ਜੁੜੇ ਹੋਏ ਨੇ, ਸੰਸਥਾਵਾਂ ਜੁੜੀਆਂ ਹੋਈਆਂ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਵਕਤ ਪੰਜਾਬੀਆਂ ਦੇ ਸਾਥ ਦੀ ਲੋੜ ਹੈ ਕਿ ਪੰਜਾਬੀ ਰਲ ਕੇ ਹਮਲਾ ਮਾਰਨ। ਜੇਕਰ ਮੰਨ ਲਓ ਦੂਸਰੇ ਗੋਰੇ ਆਪਦੇ ਕੰਮ ਕਰਵਾ ਸਕਦੇ ਆ, ਕੀ ਗੱਲ ਸਾਡੇ ਪੰਜਾਬੀ ਨਹੀਂ ਕਰਾ ਸਕਦੇ? ਜੇਕਰ ਵਿਦੇਸ਼ 'ਚ ਰਹਿਣਾ ਸਾਡਾ ਕੀ ਗੁਨਾਹ ਹੋ ਗਿਆ ਵਾ ਕਿ ਅਸੀਂ ਮੰਨ ਲਓ ਜੇ ਗੱਡੀਆਂ ਚਲਾ ਰਹੇ ਹਾਂ, ਰੋਡ 'ਤੇ ਐਕਸੀਡੈਂਟ ਹੁੰਦੇ ਨੇ, ਘਰੋਂ ਕੋਈ ਰੱਬ ਦਾ ਨਾਂ ਲੈ ਕੇ ਤੁਰਦਾ ਵਾ, ਕੋਈ ਗੱਡੀ ਮਾਰਨ ਵਾਸਤੇ ਥੋੜ੍ਹੀ ਜਾਂਦਾ ਕਿ ਮੈਂ ਕਿਸੇ ਨੂੰ ਕਤਲ ਕਰਕੇ ਆਵਾਂ ਜਾਂ ਕਿਸੇ ਦਾ ਮਾਰ ਕੇ ਆਵਾਂ। ਇਹ ਤਾਂ ਕੁਦਰਤੀ ਚੀਜ਼ਾਂ ਨੇ।
ਮਾਤਾ ਜੀ ਹਰਜਿੰਦਰ ਦੇ ਮਾੜਾ ਮੋਟਾ ਗੱਲ ਕਰ ਰਹੇ ਨੇ ਜਾਂ ਫਿਰ ਉਹ ਬਿਲਕੁਲ ਸੀਰੀਅਸ ਨੇ ਵੀ ਬਿਲਕੁਲ ਵੀ ਮਿਲ ਵੀ ਨਹੀਂ ਰਹੇ ਹੈਗੇ ਪਰਿਵਾਰ ਨੂੰ ਵੀ?
ਤੇ ਬਹੁਤ ਜ਼ਿਆਦਾ, ਕਿਉਂਕਿ ਉਹਨਾਂ ਦੀ ਕੰਡੀਸ਼ਨ ਜਿਹੜੀ ਆ ਪਰਿਵਾਰ, ਕਿਉਂਕਿ ਜਦੋਂ ਆ ਕੇ ਆਂਢ ਗੁਆਂਢ 'ਚ ਰਿਸ਼ਤੇਦਾਰਾਂ ਕੋਲ ਪਤਾ ਲੱਗਾ ਨਾ ਉਹਨਾਂ ਨੂੰ, ਜਦੋਂ ਜਾਂ ਮੈਸੇਜ ਆਏ ਤੇ ਆ ਕੇ ਜਦੋਂ ਘਰੇ ਮਾਹੌਲ ਹੀ ਇਸ ਤਰੀਕੇ ਦਾ ਗਮਗੀਨ ਜਿਹਾ ਹੋ ਗਿਆ ਕਿ ਤੁਹਾਡੇ ਬੱਚੇ ਨੂੰ 45 ਸਾਲ ਦੀ ਸਜ਼ਾ ਹੋ ਗਈ। ਉਹ ਚੀਜ਼ ਜਦੋਂ ਸੁਣੀ ਉਹਨਾਂ ਨੇ ਇੱਕਦਮ ਤੇ ਮਾਤਾ ਦਾ ਹੜਬੱਕਾ ਹੀ ਨਿਕਲ ਗਿਆ ਕਿ ਬਣ ਕੀ ਗਿਆ ਮੇਰੇ ਬੱਚੇ ਨਾਲ, 45 ਸਾਲ ਦੀ ਸਜ਼ਾ। 63 ਸਾਲ 64 ਸਾਲ ਦੇ ਮਾਤਾ ਦੀ ਉਮਰ ਹੋ ਗਈ ਆ, ਤੇ 45 ਸਾਲ ਤੇ ਉਹ ਬੱਚੇ ਦੀ ਸਜ਼ਾ ਦਾ ਨਾਂ ਸੁਣ ਕੇ ਉਸ ਪਰਿਵਾਰ ਸਾਰਾ ਸਹਿਮ ਦੇ ਮਾਹੌਲ 'ਚ ਆ। ਤੇ ਉਹਨਾਂ ਦਾ ਪਰਿਵਾਰ ਸਾਰੇ ਸੋਸ਼ਲ ਮੀਡੀਆ ਤੇ ਆਵਾਜ਼ ਚੁੱਕ ਰਿਹਾ ਸੀ ਕਿ ਪਰਿਵਾਰ ਸਾਹਮਣੇ ਨਹੀਂ ਆ ਰਿਹਾ। ਪਰਿਵਾਰ ਸਾਹਮਣੇ ਕਿੱਦਾਂ ਆਵੇ? ਪਰਿਵਾਰ ਦੀ ਕੰਡੀਸ਼ਨ ਹੀ ਬਹੁਤ ਜ਼ਿਆਦਾ ਹਾਲਤ ਆ। ਪਹਿਲਾਂ ਦੇ ਚਿਹਰੇ ਉਹਨਾਂ ਦੇ ਦੇਖ ਲਓ, ਹੁਣ ਦੇ ਚਿਹਰੇ, ਉਹਦੇ ਸਾਹਮਣੇ ਗੱਲ ਕਰਨ ਦੇ ਕਾਬਿਲ ਨਹੀਂ ਚੱਲ ਰਹੇ, ਔਖਾ ਹੋਇਆ ਪਿਆ ਉਹਨਾਂ ਸੇ।
ਹਰਜਿੰਦਰ ਦਾ ਸੁਭਾਅ ਕਿਵੇਂ ਦਾ ਸੀਗਾ ਪਿੰਡ ਦੇ ਵਿੱਚ ਲੋਕਾਂ ਦੇ ਨਾਲ, ਕੀ ਮਿਲਵਰਤਨ ਵਾਲਾ ਸੀ?
ਹਾਂਜੀ, ਗੱਲ ਸੁਭਾਅ ਦੀ ਹੈ ਕਿ ਸੁਭਾਅ ਇੰਨਾ ਜ਼ਿਆਦਾ ਪੂਰੇ ਪਰਿਵਾਰ ਦਾ, ਹਰਜਿੰਦਰ ਇਕੱਲਾ ਇੰਨਾ ਜ਼ਿਆਦਾ ਨਾਈਸ ਮੁੰਡਾ, ਬਹੁਤ ਜ਼ਿਆਦਾ ਪਿੰਡ ਵਾਸੀਆਂ ਦੇ ਬਿਆਨ ਲਏ ਕੱਲ੍ਹ, ਅਲੱਗ-ਅਲੱਗ ਪੰਜਾਬੀ ਚੈਨਲਾਂ ਦੇ ਉੱਪਰ ਵੀ ਨਿੱਜੀ ਚੈਨਲਾਂ ਵੱਲੋਂ ਬਿਆਨ ਲਏ ਗਏ ਆ, ਤੇ ਉਹਦੇ ਵਿੱਚ ਵੀ ਸਾਰਿਆਂ ਵੱਲੋਂ ਬਿਆਨ ਪਿੰਡ ਵਾਸੀਆਂ ਵੱਲੋਂ ਦਿੱਤੇ ਕਿ ਮੁੰਡੇ ਦਾ ਸੁਭਾਅ ਨੇਚਰ ਬਹੁਤ ਵਧੀਆ ਸੀਗਾ, ਗੱਲਬਾਤ ਸਾਰਿਆਂ ਨਾਲ ਵਧੀਆ ਕਰਦਾ ਸੀਗਾ, ਤੇ ਪਰਿਵਾਰ ਕਦੀ ਵੀ ਸਿਆਸਤਬਾਜ਼ੀ, ਕਦੀ ਕਿਸੇ ਦੇ ਕਿੰਤੂ ਪਰੰਤੂ ਅਜੇ ਤੱਕ ਨਹੀਂ ਕੀਤਾ। ਕਿਰਤ ਕਰਨ ਵਾਲਾ, ਸੱਚੀ ਸੁੱਚੀ ਕਿਰਤ ਕਰਨ ਵਾਲਾ ਪਰਿਵਾਰ ਆ, ਤੇ ਲੋਕਾਂ ਦੇ ਹੱਕ ਦੇ ਵਿੱਚ ਮਤਲਬ ਕਿ ਅੱਜ ਤੱਕ ਖੜਦੇ ਆਏ ਆ। ਤੇ ਪਰ ਜਿਹੜੀ ਇਹ ਚੀਜ਼ ਨਾਲ ਹੋਈ ਆ ਬਹੁਤ ਜ਼ਿਆਦਾ ਗਲਤ ਹੋਇਆ, ਸਾਨੂੰ ਇਸ ਚੀਜ਼ ਦਾ ਅਫਸੋਸ ਵੀ ਆ, ਤੇ ਪਰ ਬਹੁਤ ਆਪਾਂ ਕਰ ਨਹੀਂ ਸਕਦੇ, ਪਰਮਾਤਮਾ ਸਵਾਸ ਹੈਗਾ।
ਅਖੀਰ ਦੇ ਵਿੱਚ ਜਿਹੜੇ ਪੇਜਸ ਚੱਲ ਰਹੇ ਨੇ, ਫੇਕ ਪੇਜਸ ਬਣਾਏ ਜਾ ਰਹੇ ਆ, ਫੰਡ ਇਕੱਠੇ ਕੀਤੇ ਜਾ ਰਹੇ ਆ ਜਾਂ ਫਿਰ ਕੋਈ ਪਟੀਸ਼ਨਾਂ ਫੇਕ ਕੀਤੀਆਂ ਜਾ ਰਹੀਆਂ ਨੇ, ਉਹਨਾਂ ਤੇ ਕੀ ਕਰੋਗੇ ਹੁਣ ਤੁਸੀਂ?
ਜਿਹੜੇ ਫੇਕ ਪੇਜ ਚੱਲ ਰਹੇ, ਸਾਡੀ ਹੁਣ ਅਪੀਲ ਆ ਕਿ ਜਿਹੜੇ USA ਦੇ ਵਿੱਚ ਬਣਾਏ, ਕਿਉਂਕਿ ਪੰਜਾਬ ਦੇ ਵਿੱਚ ਨਹੀਂ ਇਹ ਚੀਜ਼ ਚੱਲ ਰਹੀ, ਇਹ USA ਦੇ ਵਿੱਚ ਚੱਲ ਰਹੀ ਆ। ਤੇ ਆ ਸਾਡੀ ਪੰਜਾਬੀਆਂ ਨੂੰ ਅਪੀਲ ਹੈ ਕਿ ਜਿਹੜੇ ਜਾਅਲੀ ਪੇਜ ਬਣਾਏ ਆ ਉਹਨਾਂ ਦੇ ਵਿੱਚ ਫੰਡ ਨਾ ਕਿਸੇ ਨੂੰ ਭੇਜਿਆ ਜਾਵੇ। ਤੇ ਸਾਡੇ ਪਰਿਵਾਰ ਵੱਲੋਂ ਕੋਈ ਇਸ ਤਰ੍ਹਾਂ ਦਾ ਕੋਈ ਵੀ ਪੇਜ ਜਾਰੀ ਨਹੀਂ ਕੀਤਾ। ਇਸ ਕਰਕੇ ਜਾਣਬੁੱਝ ਕੇ ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਕਿਉਂਕਿ ਕਿਸੇ ਨੇ ਕੋਈ ਸਾਨੂੰ ਹਾਲੇ ਤੱਕ ਸਜ਼ਾ ਨਹੀਂ ਸੁਣਾਈ, ਨਾ 45 ਸਾਲ ਦੀ ਸਜ਼ਾ ਗੱਲਬਾਤ ਹੋਈ ਆ, ਕੇਸ ਹਲੇ ਟ੍ਰਾਇਲ ਤੇ ਆ, ਬਾਕੀ ਜੋ ਗੱਲਬਾਤ ਹੋਏਗੀ ਬਾਅਦ 'ਚ ਪਤਾ ਲੱਗੂਗਾ। ਤੇ ਜਿਹੜੀ ਜੇ ਕੋਈ ਜ਼ਰੂਰਤ ਪਊਗੀ ਪੰਜਾਬੀਆਂ ਦੇ ਸਹਿਯੋਗ ਦੀ, ਤਾਂ ਉਹ ਸਿੱਧੀ ਜੋ ਉਧਰ ਦਾ ਫੰਡ ਹੋਏਗਾ, ਉਧਰ ਦੇ ਅਕਾਊਂਟ ਦੇ ਜਿਹੜਾ ਅਕਾਊਂਟ ਜਿਹੜਾ ਹੋਊਗਾ ਉਹ ਉਧਰ ਦਾ ਸਰਕਾਰ ਦਾ ਹੀ ਹੋਏਗਾ, ਸਾਡਾ ਪਰਿਵਾਰ ਦਾ ਕੋਈ ਅਕਾਊਂਟ ਨਹੀਂ ਹੋਏਗਾ। ਤੇ ਇਹ ਜੇ ਲੋੜ ਪਊਗੀ ਤੇ ਜੇ ਪਹਿਲੀ ਗੱਲ ਤਾਂ ਪਰਮਾਤਮਾ ਲੋੜ ਪਾਵੇ ਨਾ, ਜੇ ਲੋੜ ਪਊਗੀ ਤਾਂ ਉਹਨਾਂ ਦਾ ਉੱਥੇ ਕੀਤਾ ਜਾਵੇਗਾ। ਸਾਨੂੰ ਲੋੜ ਕਿਸੇ ਚੀਜ਼ ਦੀ ਇਸ ਵਕਤ ਜਿਹੜੇ ਜਾਅਲੀ ਪੇਜ ਬਣਾਏ ਆ ਉਹਨਾਂ ਦੇ ਫੰਡ ਨਾ ਭੇਜਿਆ ਜਾਵੇ।
ਬਹੁਤ ਬਹੁਤ ਧੰਨਵਾਦ ਜੀ। ਸੋ ਵਧੇਰੀ ਅਪਡੇਟਸ ਲਈ ਜੁੜੇ ਰਹੋ ਮਿੱਟੀ ਦੇ ਨਾਲ।